ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਦੇਸ਼ ਵਿਦੇਸ਼ ਮੇਰੇ ਭੈਣ ਭਰਾ ਮੇਰੇ ਵਲੌਗ ਦੇਖਦੇ ਆ ਤੇ ਉਹਨਾਂ ਨੂੰ ਗੁੱਡ ਮਾਰਨਿੰਗ। ਤੇ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਆਪਣਾ ਹੱਥ ਰੱਖੇ, ਸਵੇਰ ਦਾ ਵੇਲਾ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ, ਹੈ ਨਾ। ਤੇ ਦੇਖੋ ਜੀ, ਅੱਜ ਦਿਨ ਹੋ ਗਿਆ ਵੀਰਵਾਰ ਤੇ ਤਰੀਕ ਹੋ ਗਈ ਅੱਜ 13, ਹੈ ਨਾ, 13 ਨਵੰਬਰ ਹੋ ਗਈ ਆ। ਤੇ ਸਵੇਰੇ ਸਵੇਰੇ ਮੈਂ ਸੈਰ ਕਰਦੀ ਹੁੰਦੀ ਆ। ਤੇ ਦੇਖੋ, ਸੈਰ ਕਰਨੀ ਬਹੁਤ ਵਧੀਆ ਆਪਣੇ ਵਾਸਤੇ, ਹੈ ਨਾ। ਤੇ ਇਹ ਵਲੌਗ ਮੈਂ ਤੁਹਾਡੇ ਲਈ ਬਹੁਤ ਦਿਨਾਂ ਬਾਅਦ ਲੈ ਕੇ ਆਈ ਆ। ਦੇਖੋ ਜੀ, ਦਿਨ ਬਹੁਤ ਛੋਟੇ ਹੋ ਗਏ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਦਿਨਾਂ ਦਾ, ਹੈ ਨਾ। ਤੇ ਕੰਮ ਆਪਣੇ ਓਨੇ ਹੀ ਆ ਤੇ ਟਾਈਮ ਲੱਗਦਾ ਨੀਗਾ ਵੀਡੀਓ ਬਣਾਉਣ ਦਾ, ਹੈ ਨਾ। ਤੇ ਬਸ ਇੱਕ ਦਿਨ ਜਾਂ ਅੱਧਾ ਦਿਨ ਛੱਡ ਕੇ ਇੱਦਾਂ ਵੀਡੀਓ ਆਇਆ ਕਰਨਗੀਆਂ, ਹੈ ਨਾ। ਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਹੈਗੇ ਵੀ ਬਿਜ਼ੀ ਚੱਲਣ ਡਏ ਆ ਨਾ, ਤੇ ਇਸ ਕਰਕੇ, ਹੈ ਨਾ। ਤੇ ਸਵੇਰ ਦੀ ਠੰਡੀ ਠੰਡੀ ਹਵਾ, ਪੰਛੀਆਂ ਦੀ ਚਹਿਚਹਾਹਟ ਬਹੁਤ ਵਧੀਆ ਲੱਗਦੀ ਹੈ ਨਾ। ਕਿਉਂ ਹੁਣ ਧੁੰਦ ਪੈਣ ਲੱਗ ਗਈ ਆ, ਦੂਰ ਦੂਰ ਖੇਤਾਂ ਤੱਕ ਯਾਨੀ ਧੁੰਦ ਪੈਣੀ ਸ਼ੁਰੂ ਹੋ ਗਈ ਆ ਤੇ ਠੰਡ ਵੀ ਸ਼ੁਰੂ ਹੋ ਗਈ ਆ ਨਾ ਹੁਣ। ਤੇ ਹੁਣ ਜਿੱਦਾਂ ਕਹਿ ਲਓ ਵੀ ਠੰਡ ਅੱਗੇ ਤੋਂ ਅੱਗੇ ਵੱਧਦੀ ਜਾਊਗੀ, ਘਟਣੀ ਨਹੀਂ ਹੈਗੀ। ਤੇ ਮੇਰੀਆਂ ਭੈਣਾਂ ਬਹੁਤ ਸੋਹਣੇ ਸਾਰੇ ਕਮੈਂਟ ਕਰਦੀਆਂ ਤੇ ਬਹੁਤ ਵਧੀਆ ਲੱਗਦਾ। ਬਸ ਇੱਦਾਂ ਹੀ ਆਪਣੀ ਸਾਥ ਤੇ ਸਪੋਰਟ ਬਣਾਈ ਰੱਖੋ, ਹੈ ਨਾ। ਤੇ ਕੱਲ੍ਹ ਵਲੌਗ ਕੋਈ ਆਇਆ ਨਹੀਂ, ਨਾ ਮੇਰੇ ਤੋਂ ਸ਼ੂਟ ਹੋਇਆ। ਤੇ ਇੱਕ ਵਲੌਗ ਬਣਿਆ ਪਿਆ ਸੀ, ਉਹ ਐਡਿਟ ਨਹੀਂ ਹੋਇਆ ਹੈਗਾ। ਦੇਖੋ ਜੀ, ਐਡਿਟ ਕਰਨ ਤੋਂ ਬਗੈਰ ਵੀ ਆਪਾਂ ਨਾ ਕਿੱਦਾਂ ਵਲੌਗ ਨਹੀਂ ਪਾ ਸਕਦੇ ਹੈਗੇ। ਤੇ ਇਹ ਵੀ ਕੰਮ ਬਹੁਤ ਔਖਾ ਹੈ ਨਾ, ਵੀ ਮਿਹਨਤ ਬਹੁਤ ਲੱਗਦੀ ਆ। ਜੇ ਆਪਾਂ ਸੋਸ਼ਲ ਮੀਡੀਆ 'ਤੇ ਰਹਿਣਾ ਨਾ, ਇਹਨੂੰ ਟਾਈਮ ਦੇਣਾ ਪੈਂਦਾ ਤੇ ਟਾਈਮ ਕੱਢਣਾ ਪੈਂਦਾ। ਤੇ ਆਪਣੇ ਘਰ ਦੇ ਕੰਮ ਕਾਰ ਵੀ ਚਲੋ ਉਹ ਵੀ ਕੰਟੀਨਿਊ ਰੱਖਣੇ ਆ ਨਾ, ਤੇ ਸੋਸ਼ਲ ਮੀਡੀਆ ਨੂੰ ਟਾਈਮ ਦੇਣਾ ਪੈਂਦਾ। ਇਹ ਕੰਮ ਸੌਖਾ ਨਹੀਂ ਹੈਗਾ। ਦੇਖਣ ਕਹਿਣ ਵਾਲੇ ਸੌਖਾ ਵੀ ਵੀਡੀਓ ਬਣਾਓ ਜੀ, ਪਾ ਦਿਓ ਯੂਟਿਊਬ 'ਤੇ, ਬਸ ਸੌਖਾ, ਹੈ ਨਾ। ਕੋਈ ਕੰਮ ਤਾਂ ਕੋਈ ਵੀ ਨਹੀਂ ਸੌਖਾ ਹੈਗਾ, ਕੰਮ ਸਾਰੇ ਹੀ ਔਖੇ ਹੈ ਨਾ। ਮੰਨ ਲਓ ਜੇ ਆਪਾਂ ਰੋਟੀ ਖਾਣੀ ਹੁੰਦੀ ਆ, ਉਹ ਵੀ ਬੁਰਕੀ ਤੋੜ ਕੇ ਆਪਣੇ ਮੂੰਹ 'ਚ ਪਾਉਣੀ ਪੈਂਦੀ ਹੈ ਨਾ, ਉਹ ਵੀ ਇੱਕ ਕੰਮ ਆ। ਰੋਟੀ ਖਾਣਾ ਵੀ ਇੱਕ ਕੰਮ ਆ ਤੇ ਸਟਰਗਲ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੈਗਾ ਨਾ। ਚਲੋ ਖੈਰ, ਸਟਰਗਲ ਕਰਕੇ ਤੇ ਭੈਣ ਭਰਾਵਾਂ ਦੀ ਸਪੋਰਟ ਕਰਕੇ ਆਪਾਂ ਮੰਜ਼ਿਲ ਆਪਣੀ ਤੱਕ ਪਹੁੰਚ ਜਾਈਏ, ਇਹ ਵੀ ਬਹੁਤ ਵੱਡੀ ਗੱਲ ਆ ਨਾ। ਤੇ ਬਾਕੀ ਕੰਮ ਬਹੁਤ ਔਖਾ ਇਹ, ਤੇ ਸਿਰਫ ਕਹਿਣ ਨੂੰ, ਦੇਖਣ ਨੂੰ ਬਹੁਤ ਸੌਖਾ ਲੱਗਦਾ ਇਹ ਵਲੌਗਿੰਗ ਦਾ, ਤੇ ਬਹੁਤ ਮੁਸ਼ਕਲ, ਜਿਹੜਾ ਕਰੇ ਉਹਨੂੰ ਹੀ ਪਤਾ ਨਾ। ਚਲੋ ਖੈਰ, ਤੇ ਮੈਂ ਸਵੇਰੇ ਸਵੇਰੇ 10 ਗੇੜੇ ਲਾਉਣੀ ਹੁੰਦੀ ਆ। ਤੁਸੀਂ ਵੀ ਮੇਰੇ ਭੈਣ ਭਰਾ ਹੈ ਨਾ, ਯੂਟਿਊਬ ਫੈਮਿਲੀ, ਜ਼ਰੂਰ ਟਾਈਮ ਕੱਢਿਆ ਕਰੋ ਆਪਣੇ ਵਾਸਤੇ, ਹੈ ਨਾ। ਤੇ ਦੇਖੋ ਜੀ, ਪਹਿਲਾਂ ਸਿਹਤ ਜ਼ਰੂਰੀ ਹੈ ਨਾ, ਬਾਕੀ ਕੰਮ ਬਾਅਦ 'ਚ। ਪਹਿਲਾਂ ਆਪਣੀ ਸਿਹਤ ਠੀਕ ਹੋਊਗੀ ਤੇ ਆਪਾਂ ਨੂੰ ਸਾਰਾ ਕੁਝ ਚੰਗਾ ਲੱਗੂਗਾ, ਹੈ ਨਾ। ਤੇ ਜਦ ਤੱਕ ਆਪਣੀ ਸਿਹਤ ਨਹੀਂ ਠੀਕ ਹੈਗੀ ਤੇ ਆਪਾਂ ਨੂੰ ਕੁਛ ਵੀ ਨਹੀਂ ਚੰਗਾ ਲੱਗਦਾ, ਹੈ ਨਾ। ਤੇ ਇਸ ਕਰਕੇ ਆਪਣੀ ਸਿਹਤ ਦਾ ਖਾਸ ਖਿਆਲ ਰੱਖਿਆ ਕਰੋ। ਤੇ ਇਹ ਵੇਟ ਘੱਟ ਕਰਨ ਵਾਸਤੇ ਵੀ ਬਹੁਤ ਵਧੀਆ ਨੁਸਖਾ ਆ ਸਵੇਰੇ ਸਵੇਰੇ ਸੈਰ ਕਰਨ ਦਾ। ਔਰ ਤਾਜ਼ੀ ਜਿਹੜੀ ਆ ਹਵਾ ਆਪਣੇ, ਹੈ ਨਾ, ਅੰਦਰ ਕਹਿ ਲਓ ਵੀ ਐਂਟਰ ਹੁੰਦੀ ਹੈ ਨਾ, ਤੇ ਬਹੁਤ ਸੋਹਣਾ ਸੋਹਣਾ ਮਾਹੌਲ ਹੁੰਦਾ ਸਵੇਰੇ ਸਵੇਰੇ। ਜਲਦੀ ਉੱਠਣ ਦੀ ਆਦਤ ਪਾਓ ਜੀ, ਹੈ ਨਾ। ਜਿਹੜੇ ਪਿੰਡਾਂ ਵਾਲੇ ਹੁੰਦੇ ਆ, ਉਹ ਜਲਦੀ ਉੱਠ ਹੀ ਪੈਂਦੇ ਆ ਨਾ, ਕਿ ਉਹਨਾਂ ਦੇ ਕੰਮ ਕਾਰ ਬੜੇ ਹੁੰਦੇ ਆ ਨਾ। ਤੇ ਵੈਸੇ ਜਿਹੜੇ ਸ਼ਹਿਰਾਂ ਵਾਲੇ ਮੇਰੇ ਭੈਣ ਭਰਾ ਹੁੰਦੇ, ਡਿਊਟੀ ਜਿਹਨਾਂ ਜਾਣਾ ਹੁੰਦਾ ਆ, ਤੇ ਤਕਰੀਬਨ ਉਹ ਵੀ ਉੱਠ ਹੀ ਪੈਂਦੇ ਆ ਨਾ। ਤੇ ਸੋ ਇਹ ਗੱਲ ਆ। ਤੇ ਮੈਂ ਜਦੋਂ ਜਾਣੀ ਸਵੇਰ ਦੀ ਸੈਰ ਕਰ ਲਾਂ, ਮੈਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਵੀ ਮੈਂ ਆਪਣਾ ਵੇਟ ਘਟਾਉਣ ਵਿੱਚ, ਪਤਲੇ ਹੋਣ ਵਿੱਚ, ਹੈ ਨਾ, ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਸਵੇਰੇ ਸਵੇਰੇ ਮੈਂ ਕੋਸਾ ਪਾਣੀ ਪੀਂਦੀ ਹੁੰਦੀ ਉੱਠ ਕੇ, ਤੇ ਉਹ ਤੋਂ ਬਾਅਦ ਫਿਰ ਕੁਛ ਮਿੰਟਾਂ ਤੱਕ ਫਿਰ ਮੈਂ ਚਾਹ ਚੂਹ ਪੀ ਲੈਣੀ, ਹੈ ਨਾ। ਤੇ ਜਿਹੜਾ ਕੋਸਾ ਪਾਣੀ ਹੁੰਦਾ ਵੀ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦਾ, ਹੈ ਨਾ। ਤੇ ਵੈਸੇ ਹੁਣ ਠੰਡ ਹੋ ਗਈ ਆ, ਤੇ ਉਹਦੇ ਕਰਕੇ ਰੋਟੀ ਜਦੋਂ ਅਸੀਂ ਖਾਈ ਦੀ ਆ, ਮੈਂ ਕੋਸਾ ਪਾਣੀ ਨੋਰਮਲ, ਹੈ ਨਾ, ਜਾਣੀ ਕਰਕੇ ਤੇ ਫੇਰ ਹੀ ਪੀਂਦੀ ਹੁੰਦੀ ਆ। ਬਹੁਤਾ ਗਰਮ ਨਹੀਂ, ਜਾਣੀ ਠਰਨ ਜਿਹੀ ਭੰਨਣੀ ਉਹਦੀ। ਤੇ ਬਸ ਇੱਦਾਂ ਆ। ਵਾਹਿਗੁਰੂ। ਹੋਰ ਮੇਰੇ ਭੈਣ ਭਰਾ ਬਹੁਤ ਵਧੀਆ ਜਾਣੀ ਹੈ ਨਾ ਵਲੌਗ ਪਾਉਂਦੇ ਆ ਔਰ ਵਧੀਆ ਚੀਜ਼ ਦੇਖਣ ਨੂੰ ਪਾਉਣੀ ਚਾਹੀਦੀ। ਦੇਖੋ, ਜਿਹੜਾ ਆਪਣਾ ਫੈਮਿਲੀ 'ਚ ਬਹਿ ਕੇ ਦੇਖ ਸਕੀਏ, ਹੈ ਨਾ, ਉਹ ਚੀਜ਼ਾਂ ਪਾਓ ਤੇ ਸਦਾ ਬਹਾਰ ਚੱਲੋ। ਇਹ ਨਹੀਂ ਆਪਾਂ ਕੁਛ ਚਿਰ ਚੱਲ ਕੇ ਹਟ ਜਾਣਾ, ਹੈ ਨਾ। ਤੇ ਇਹੋ ਜਿਹਾ ਕੰਮ ਕਰੋ ਜਿਹੜਾ ਦੁਨੀਆ ਤੁਹਾਨੂੰ ਸਲਾਮਾਂ ਕਰੇ। ਤੇ ਬਾਕੀ ਅੱਗੇ ਸਾਰੇ ਤਾਂ ਚਲੋ ਖੈਰ ਨਹੀਂ ਖੁਸ਼ ਹੁੰਦੇ, ਨਾ ਆਪਾਂ ਕਿਸੇ ਨੂੰ ਖੁਸ਼ ਕਰ ਸਕਦੇ ਹਾਂ ਨਾ। ਬਸ ਆਪਣਿਆਂ ਨੂੰ ਖੁਸ਼ ਰੱਖੋ ਤੇ ਚਲੋ ਠੀਕ ਹੈ, ਹੈ ਨਾ। ਤੇ ਅੱਜ ਵਲੌਗ ਆਪਾਂ ਛੋਟਾ ਜਿਹਾ ਬਣਾਵਾਂਗੇ, ਕਿਉਂ ਸਾਰੇ ਭੈਣਾਂ ਭਰਾਵਾਂ ਦਾ ਨਹੀਂ ਟਾਈਮ ਲੱਗਦਾ ਇੰਨਾ ਲੰਬਾ ਵਲੌਗ ਦੇਖਣ ਵਾਸਤੇ, ਹੈ ਨਾ। ਤੇ ਆਪਾਂ ਹਿਸਾਬ ਦਾ ਵਲੌਗ ਬਣਾਵਾਂਗੇ, 10 ਕੁ ਮਿੰਟ ਦੀ ਵੀਡੀਓ ਬਣਾਉਣੀ ਆ। ਤੇ ਉਹ ਵੀ ਮੈਂ ਕਿਹਾ ਮੇਰੇ ਯੂਟਿਊਬ ਫੈਮਿਲੀ ਨੂੰ ਬੇਸਬਰੀ ਨਾਲ ਵੇਟ ਹੁੰਦੀ ਆ, ਜਿਹੜੇ ਸਾਡੇ ਸਬਸਕ੍ਰਾਈਬਰ, ਵਿਊਅਰ ਸਾਨੂੰ ਡੇਲੀ ਦੇਖਦੇ ਆ, ਸਾਨੂੰ ਪਸੰਦ ਕਰਦੇ ਆ, ਹੈ ਨਾ। ਤੇ ਬਹੁਤ ਵਧੀਆ ਲੱਗਦਾ ਹੈ ਨਾ, ਜਾਣੀ ਇੱਕ ਭਰਵਾਂ ਜਿਹਾ ਹੁੰਗਾਰਾ ਮਿਲਦਾ ਹੈ ਨਾ ਵੀਡੀਓ ਬਣਾਉਣ ਦਾ ਤੇ ਅੱਗੇ ਚੱਲਣ ਦਾ, ਹੈ ਨਾ। ਤੇ ਸੋ ਇਹ ਗੱਲ ਆ, ਮੇਰੇ ਮਗਰ ਹਜੇ ਕੋਈ ਨਹੀਂ ਆਇਆ, ਨਾ ਕਾਲੂ ਸਵੀਟੀ, ਕੋਈ ਨਹੀਂ ਆਏ ਹੈਗੇ।
میرے خیال باہر اندر گھمن گھامن گئے ہونے آ۔ نکی تے سویٹی چلو گھرے رہندیاں۔ میں شارٹس ویڈیو پائی سیگی سویٹی دی۔ دیکھو جی، ایماندار بڑے آ، کسے نوں گلی چ کھنگھن نہیں دیندے، کسے نوں گلی چ آؤن نہیں دیندے ہیگے سارے جنے رل کے ایہہ، تے یعنی اینی نگاہ رکھدے آ۔ جیہڑے ਜਾਨਵਰ ਆ، ایہہ ایماندار بہت ہوندے آ، ہے نا۔ جداں کہہ لو بہت زیادہ موہ لیندے آ ایہہ، تے ودھیا لگدا ہے نا۔ تسیں کھوہ والے ولاگ نوں تسیں بہت پیار دیندے آ، تہانوں کھوہ والے کھیتاں والے ولاگ تہانوں بہت سوہنے لگدے آ نا، تے سوہنا لگدا۔ چلو جیہڑے میرے بھین بھرا ودیش بیٹھے آ، اوہناں نوں وی ودھیا لگدا ہے نا کھیتاں والے ولاگ، اوہناں نوں اپنا چیتا آ جاندا، اسیں وی ایداں کھیتاں چ کم کردے ہوندے سیگے، تے سوہنا لگدا ہے نا۔ لے، کنی لمبی عمر آ تے میں یاد ای کردی سی ایہنوں، سویٹی نوں۔ آ گئی آ توں؟ ہیں؟ تینوں پتا لگ گیا سی ایتھے آ میں؟ بولدی اے سویٹی، تینوں لگیا سیگا پتا؟ ہیں؟ آہ دیکھو جی ساڈی سویٹی۔ بول فیر۔ ہن تیری پیٹ پوجا تاں ہو گئی آ، ہن توں کی لینا میرے توں؟ تیری پیٹ پوجا کراتی اے نا میں۔ روٹی پکوگی، تینوں دینے آں، ਠੀਕ آ؟ آہو، مر جانی اے۔ بہت بھولی بن جاندی وی میں اینی بھولی آں وی بہت زیادہ، ہے نا، نکا جیہا منہ بنا لیندی آ۔ سیر کرنی میرے نال؟ ہیں؟ بولدی نہیں۔ اے سویٹی، سیر کرنی آ؟ چلو جی، ہن دیکھدے آں حویلی جا کے گوہا اکٹھا کردے آں، ہے نا، تے اپنی ڈیلی روٹین سٹارٹ کردے آں سارے دن دی، ہے نا۔ دیکھو جی، ایہناں نوں ٹھنڈ نہیں لگدی ہیگی، ایہناں ਨੂੰ ਠੰਡ ਨਹੀਂ ਲੱਗਦੀ ਹੈਗੀ۔ تے ایہہ جداں نا کہندے گول ہو کے بہہ جاندے آ، جیہڑا نک ہوندا نا، ایہہ گول ہو کے ایہنوں کور ਕਰ لیندے آ، فیر ਠੰਡ ਨਹੀਂ ਲੱਗਦੀ ایہناں ਨੂੰ۔ بہنا کہ جانا آ؟ چلی میں۔ بول۔ دیکھی جاندی آ۔ چل ٹھیک آ، ایہناں نے کیہڑا کم کرنا کوئی۔ واہگرو، ਸੱਚੇ ਪਾਤਸ਼ਾਹ، ਸੱਚੇ ਪਾਤਸ਼ਾਹ، ਸਭ ਦਾ ਭਲਾ ਕਰੀਂ۔ چلی میں۔ ਆਏ ਹਾਏ ਭੈਣੇ، ਆਉਣੀ ਆ۔ ਵਾਜਾਂ ਮਾਰੀ ਜਾਂਦੀ ਮੈਨੂੰ ਤੂੰ। ਜਦੋਂ ਇੱਕ ਪਸ਼ੂ ਬੋਲਦਾ ਨਾ, ਫਿਰ ਬਾਕੀ ਵੀ ਬੋਲਣ ਲੱਗ ਪੈਂਦੇ ਆ।
ਮੈਂ ਮੈਂ ਕਰਦੇ ਆ। ਅੱਗੇ ਕੁੱਕੜ ਬੋਲਦੇ ਹੁੰਦੇ ਸੀ ਸਵੇਰੇ ਸਵੇਰੇ ਤੜਕੇ, ਕੁੱਕੜਾਂ ਨੇ ਬਾਂਗ ਦੇਣੀ ਤੇ ਵਧੀਆ ਹੁੰਦਾ ਸੀ ਮੌਸਮ। ਭੱਜ ਗਈ ਹੁਣ। ਲੱਗ ਗਿਆ ਪਤਾ ਮੈਂ ਇੱਥੇ ਆ ਗਈ ਆਂ। ਚਲੋ ਜੀ, ਹੁਣ ਆਪਣੇ ਕੰਮ ਕਾਰ ਸਟਾਰਟ ਕਰ ਲਈਏ। ਤੇ ਅੱਜ ਲਈ ਬਸ ਇੰਨੀ ਕੁ ਛੋਟੀ ਜਿਹੀ ਵੀਡੀਓ ਹੈ ਨਾ, ਵਲੌਗ। ਤੇ ਤੁਸੀਂ ਲਾਈਕ ਕਰ ਦਿਆ ਕਰੋ ਤੇ ਸੋਹਣਾ ਕਮੈਂਟ ਕਰ ਦਿਆ ਕਰੋ ਤੇ ਹਾਈਪ ਦਾ ਵੀ ਆਪਸ਼ਨ ਨੱਪ ਦਿਆ ਕਰੋ ਹੈ ਨਾ, ਵੀ ਹਾਈਪ ਵੀ ਕਰ ਦਿਆ ਕਰੋ ਵੀਡੀਓ ਨੂੰ। ਤੇ ਬਸ ਇੱਦਾਂ ਆਪਣਾ ਸਾਥ ਤੇ ਸਪੋਰਟ ਬਣੇ ਰੱਖੋ। ਜਿਹੜੇ ਮੇਰੇ ਭੈਣ ਭਰਾ ਨਵੇਂ ਚੈਨਲ ਤੇ ਆਏ ਆ ਨਾ, ਸਬਸਕ੍ਰਾਈਬਰ, ਵਿਊਅਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਦੇਖੋ, ਜਿਹਨੂੰ ਚੰਗਾ ਲੱਗਦਾ ਉਹਨੇ ਕਰ ਹੀ ਲੈਣਾ ਹੁੰਦਾ ਹੈ ਨਾ, ਤੇ ਜਿਹਨੇ ਨਹੀਂ ਤਾਂ ਉਹਨੇ ਕਰਕੇ ਵੀ ਅਨਸਬਸਕ੍ਰਾਈਬ ਕਰ ਦਿੰਦੇ ਆ। ਚਲੋ ਖੈਰ, ਤੇ ਚਲੋ ਪਤਾ ਤਾਂ ਮੈਨੂੰ ਲੱਗ ਹੀ ਜਾਂਦਾ ਨਾ, ਮਰਜ਼ੀ ਉਹਨਾਂ ਦੀ ਹੈ ਨਾ। ਬਾਕੀ ਬਹੁਤ ਵਧੀਆ। ਤੇ ਚਲੋ ਜੀ, ਅੱਜ ਦੇ ਵਲੌਗ ਦਾ ਫਿਰ ਕਰਦੇ ਇੱਥੇ ਐਂਡ, ਫਿਰ ਨਵਾਂ ਵਲੌਗ ਲੈ ਕੇ ਆਵਾਂਗੇ। ਤੇ ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਸਵੇਰ ਦਾ ਵੇਲਾ, ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।